ਆਇਆ, 950 ਕਰੋੜ ਰੁਪਇਆ ਆਇਆ, ਉਹਦੇ ਤੇ ਅਸੀਂ ਸਮੀਖਿਆ ਕੀਤੀ। ਉਹਦੇ ਵਿੱਚ ਤਕਰੀਬਨ 150 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ, ਉਹ ਪ੍ਰੋਸੈਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਚੈੱਕ ਕਰਾਂਗੇ। ਔਰ ਅਸੀਂ ਨਾਲ ਹੀ ਨਾਲ ਬੁੱਢਾ ਨਾਲਾ ਜਿਹੜਾ ਉਹ 650 ਕਰੋੜ ਰੁਪਇਆ ਆਇਆ, ਨਾਲ ਹੀ ਨਾਲ ਉਹ ਸਮੀਖਿਆ ਕਰਨ ਤੋਂ ਬਾਅਦ ਅਸੀਂ ਇਹ ਵੀ ਕਿਹਾ ਕਿ ਇਹਨਾਂ ਤੇ ਅਸੀਂ ਸੈਟੀਸਫਾਈਡ ਨਹੀਂ ਆ। ਅਸੀਂ ਇਹਦੇ ਬਾਰੇ ਡੀਸੀ ਸਾਹਿਬ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸਮਾਰਟ ਸਿਟੀ ਤੇ ਤਾਂ 29 ਤਰੀਕ ਦਾ ਅਸੀਂ ਫਾਈਨਲਾਈਜ਼ ਮੇਰਾ ਖਿਆਲ ਟਾਈਮ ਕਰ ਰਹੇ ਹਾਂ, ਬੁੱਢਾ ਨਾਲੇ ਤੇ ਵੀ ਇਸੇ ਤਰ੍ਹਾਂ ਕੇਵਲ ਬੁੱਢੇ ਨਾਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ, ਕਿਉਂਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ। ਪੋਲਿਊਸ਼ਨ ਬੋਰਡ ਦੇ ਉਹਦੇ ਵਿੱਚ ਐਸਈ ਵੀ ਆਏ ਸਨ, ਉਹਦੇ ਚ ਕਾਫੀ ਲੂਪਹੋਲ ਹੈਗੇ ਆ। ਔਰ ਮੈਂ ਤੇ ਅਮਰ ਸਿੰਘ ਜੀ ਨੇ ਕਿਹਾ ਕਿ ਇਹਦੇ ਤੇ ਅਸੀਂ ਦੁਬਾਰਾ ਮੀਟਿੰਗ ਆਉਣ ਵਾਲੇ ਹਫਤੇ ਦੇ ਵਿੱਚ ਕਰਾਂਗੇ। ਔਰ ਐਨਜੀਓ ਦੇ ਲੋਕ ਵੀ ਸਨ, ਕਰਨਲ ਗਿੱਲ ਸਾਹਿਬ ਵਗੈਰਾ, ਤਲਵਾਰ ਸਾਹਿਬ ਹਰੀ ਸਾਰੇ। ਸੋ ਨਾਲ ਹੀ ਨਾਲ ਵੱਡਾ ਇੱਕ ਜਿਹੜਾ ਰੂਰਲ ਡਿਵੈਲਪਮੈਂਟ ਜਿਹੜਾ ਮਨਰੇਗਾ ਹੈ, ਇਹਦੇ ਵਿੱਚ ਘੱਟੋ ਘੱਟ 1 ਲੱਖ ਜਿਹੜੇ ਹਾਊਸਹੋਲਡਸ ਜਿਹੜਾ ਹੈਗਾ ਰਜਿਸਟਰ ਹੈਗਾ, ਲੇਕਿਨ ਇਹ 50% ਲੋਕਾਂ ਨੂੰ ਹੀ ਕੇਵਲ ਰੋਜ਼ਗਾਰ ਦੇ ਰਹੇ ਨੇ ਉਹਦੇ ਵਿੱਚੋਂ, ਤੇ 100 ਦਿਨ ਦਾ ਰੋਜ਼ਗਾਰ ਕੇਵਲ 1% ਲੋਕ ਹੀ ਪਾ ਰਹੇ ਨੇ। ਉਹ ਅਸੀਂ ਆਖਿਆ ਵੀ ਇਹਦੇ ਤੇ ਸਾਨੂੰ ਇਸ ਜਿਹੜਾ ਮਨਰੇਗਾ ਤੇ ਸਾਨੂੰ ਭਈ ਘੱਟੋ ਘੱਟ 90,000 ਹਾਊਸਹੋਲਡ ਨੂੰ ਕੰਮ ਮਿਲਣਾ ਚਾਹੀਦਾ, ਤੇ ਜਿਹੜਾ 100 ਦਿਨ ਦਾ ਰੋਜ਼ਗਾਰ ਹੈਗਾ ਉਹ ਤਕਰੀਬਨ 60-70% ਲੋਕਾਂ ਨੂੰ ਤਾਂ ਮਿਲਣਾ ਚਾਹੀਦਾ, 80%। ਵੈਸੇ ਤਾਂ ਸਕੀਮ ਹੈ ਵੀ 100% ਨੂੰ ਮਿਲੇ। ਔਰ ਇਹਦੇ ਵਿੱਚ ਜਿਹੜਾ ਬੇਰੋਜ਼ਗਾਰੀ ਭੱਤਾ ਹੁੰਦਾ ਹੈ, ਉਹ ਇੱਕ ਵੀ ਬੰਦੇ ਨੂੰ ਅੱਜ ਤੱਕ, ਕਿਉਂਕਿ ਉਹਦੀ ਵਿਚਾਰੇ ਦੀ ਐਪਲੀਕੇਸ਼ਨ ਨਹੀਂ ਲਈ ਜਾਂਦੀ, ਉਹਨੂੰ ਸੁਣਿਆ ਨਹੀਂ ਜਾਂਦਾ, ਤੇ ਬੇਰੋਜ਼ਗਾਰੀ ਭੱਤੇ ਦਾ ਉਹ ਇਹਨਾਂ ਨੇ ਉੜਾ ਹੀ ਰੱਖਿਆ ਹੈ। ਸੋ ਇਹ ਤਮਾਮ ਸਾਰੀਆਂ ਗੱਲਾਂ ਤੇ ਔਰ ਵੈਰੀ ਇੱਕ ਜਿਹੜੀ ਸਰਵ ਸਿੱਖਿਆ ਅਭਿਆਨ ਜਿਹੜਾ ਦੇ ਤਹਿਤ ਆਪਾਂ ਜਿਹੜੀਆਂ ਖਾਣਾ ਬਣਦਾ ਹੈ ਸਕੂਲਾਂ ਦੇ ਵਿੱਚ, ਮਿਡ ਡੇ ਮੀਲ, ਉਹ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ ਮੈਂ ਤੇ ਡਾਕਟਰ ਸਾਹਿਬ ਨੇ ਕਿ ਖਾਣਾ ਰਿਫਾਈਨਡ ਆਇਲ ਦੇ ਵਿੱਚ ਅਗਰ ਨਾ ਦਿੱਤਾ ਜਾਵੇ ਤਾਂ ਅੱਛਾ ਹੋਏਗਾ, ਤਾਂ ਜੋ ਲੋਕਾਂ ਨੂੰ ਸਰਸੋਂ ਦਾ ਜਿਹੜਾ ਤੇਲ ਹੈ, ਮਸਟਰਡ ਆਇਲ ਦੇ ਵਿੱਚ ਉਹ ਪਕਾਇਆ ਜਾਵੇ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਹੈ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਸਕੀਮਸ ਦੇ ਵਿੱਚ ਅਸੀਂ ਲੋਕਾਂ ਨੇ ਕੀਤੀਆਂ, ਜਿਵੇਂ ਕਿ ਬਹੁਤ ਸਾਰੇ ਸਾਡੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਉਹ ਸਾਡੇ ਸਕਿੱਲ ਸੈਂਟਰਸ ਹੈ ਰੂਰਲ, ਉਹ ਖਾਲੀ ਪਏ ਹੈ। ਜਿਵੇਂ 13 ਹੈ ਸਾਡੇ ਕੋਲੇ, ਉਹ ਪੰਜ ਹੀ ਹੈ ਤੇ ਦੂਜੇ ਖਾਲੀ ਪਏ ਆ। ਅਸੀਂ ਆਖਿਆ ਉਹ ਐਮਐਸਐਮਈ ਨਾਲ ਤੁਸੀਂ ਗੱਲ ਕਰੋ, ਲੁਧਿਆਣਾ ਦੀ ਇੰਡਸਟਰੀ ਨਾਲ ਗੱਲ ਕਰੋ, ਗੱਲ ਕਰਕੇ ਉੱਥੇ ਐਮਐਸਐਮਈਜ਼ ਨੂੰ ਰੋਜ਼ EMPLOYMENT ਵਾਸਤੇ ਬੰਦੇ ਚਾਹੀਦੇ ਹੈ। ਸੋ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤਾਂ ਜੋ ਹੈ ਉਹ ਜਿਹੜੇ ਹੈ ਖਾਲੀ ਪਏ ਖੰਡਰ ਬਣੇ ਹੈ, ਸੋ ਉਹ ਨਾ ਬਣਨ ਤੇ ਉੱਥੇ ਕੰਮ ਚੱਲੇ ਤੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ। ਇਹੀ ਸਰ ਉਹ ਕਿਹੜਾ ਕਲਸਟਰ ਸੀਗਾ, ਧਾਂਦਰਾ ਕਲਸਟਰ ਹੈ, ਉੱਥੇ ਕਰੋੜਾਂ ਰੁਪਈਆ ਲੱਗਿਆ ਹੈ ਉਹ, ਲੇਕਿਨ ਬਿਲਡਿੰਗ ਬੰਦ ਪਈ ਹੈ ਮਗਰਲੇ 3 ਸਾਲਾਂ ਤੋਂ। ਹੁਣ ਅਸੀਂ ਇਹ ਕਿਹਾ ਕਿ ਧਾਂਦਰਾ ਕਲਸਟਰਸ ਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਡੀਸੀ ਸਾਹਿਬ ਚਲਾਓ। ਇੰਨੀ ਵੱਡੀ ਬਿਲਡਿੰਗ ਬਣਾਈ ਹੈ, ਉੱਥੇ ਮੈਰਿਜ ਪੈਲੇਸਿਸ ਬਣੇ ਹੈ, ਸਟੇਡੀਅਮਸ ਬਣੇ ਹੈ, ਹੋਰ ਚੀਜ਼ਾਂ ਬਣੀਆਂ। ਸੋ ਉੱਥੋਂ ਪੈਸੇ ਆ ਸਕਦੇ ਸੀ, ਆਮਦਨ ਆ ਸਕਦੀ ਸੀ ਇਹਨਾਂ 3 ਸਾਲਾਂ ਦੇ ਵਿੱਚ ਵਿੱਚ। ਉਹਦੀ ਇੱਕ ਵਾਰੀ ਆਕਸ਼ਨ ਹੋ ਗਈ ਸੀ, ਲੇਕਿਨ ਆਕਸ਼ਨ ਦੇ ਵਿੱਚ ਉਸ ਹਿਸਾਬ ਨਾਲ ਜੇ ਆਕਸ਼ਨ ਦੇ ਪੈਸੇ ਲਾਈਏ ਤਾਂ ਅੱਜ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ। ਔਰ ਇਹਨਾਂ ਨੇ ਆਪ ਲਿਖਿਆ ਉਹਦੇ ਵਿੱਚ ਕਿ ਉਹ ਖੰਡਰ ਬਣ ਜਾਏਗਾ ਜੇ ਉਹਨੂੰ ਯੂਜ਼ ਨਾ ਕੀਤਾ ਗਿਆ। ਤੇ ਉਹ ਧਾਂਦਰਾ ਕਲਸਟਰਸ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਜ਼ਿਟ ਵੀ ਕਰਾਂਗੇ, ਮੈਂ ਤੇ ਡਾਕਟਰ ਸਾਹਿਬ, ਤੇ ਉਹਨੂੰ ਚਲਾਉਣ ਦੀ ਵੀ ਅਸੀਂ ਗੱਲ ਕੀਤੀ ਹੈ। ਸੋ ਬਹੁਤ ਸਾਰੀਆਂ ਜਿਹੜੇ ਹੋਰ ਮਨਰੇਗਾ ਦੇ ਤਹਿਤ, ਹੈਲਥ ਮਿਸ਼ਨ ਦੇ ਤਹਿਤ, ਐਨਆਰਐਚਐਮ ਦੇ ਤਹਿਤ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਨੂੰ ਦੱਸਣਗੇ ਤੇ ਅਸੀਂ, ਮੈਂ ਤੇ ਡਾਕਟਰ ਸਾਹਿਬ, ਅਸੀਂ ਕੇਂਦਰ ਐਨਵਾਇਰਮੈਂਟ ਮਿਨਿਸਟਰ ਨੂੰ ਚਾਹੇ ਮਿਲਣਾ ਹੋਵੇ ਬੁੱਢਾ ਨਾਲਾ ਤੇ, ਚਾਹੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੂੰ ਮਿਲਣਾ ਹੋਵੇ ਮਨਰੇਗਾ ਦੇ ਇਸ਼ੂਜ਼ ਤੇ, ਉਹਨਾਂ ਤੇ ਜਾ ਕੇ ਅਸੀਂ ਨਾਲ ਨਾਲ ਇਹ ਕੋਆਰਡੀਨੇਸ਼ਨ ਦੇ ਨਾਲ, ਅਸੀਂ ਆਪਸੀ ਉਹਦੇ ਨਾਲ ਤਾਲਮੇਲ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ। ਮੈਂ ਜੋਰਵਾਲ ਸਾਹਿਬ ਦਾ ਔਰ ਪੂਰੀ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ, ਬੀਇੰਗ ਏ ਚੇਅਰਮੈਨ ਦਿਸ਼ਾ ਕਮੇਟੀ, ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਨੂੰ ਸੁਣਿਆ, ਸਾਡੀ ਗੱਲਬਾਤ ਸੁਣੀ ਔਰ ਮੇਰਾ ਖਿਆਲ 11 ਵਜੇ ਤੋਂ ਚੱਲ ਕੇ ਤੇ ਤਕਰੀਬਨ ਹੁਣ ਤੱਕ ਇਹ ਮੀਟਿੰਗ ਚੱਲੀ। ਬੜੀ ਲੰਮੀ ਮੀਟਿੰਗ ਰਹੀ, ਯੂਜ਼ਫੁਲ ਮੀਟਿੰਗ ਰਹੀ ਤੇ ਸੋ ਅੱਜ ਜਿਹੜੇ ਦੋ ਮੇਜਰ ਇਸ਼ੂਜ਼ ਮੈਂ ਤੇ ਸਾਡੇ ਐਮਪੀ ਸਰਦਾਰ ਅਮਰ ਸਿੰਘ ਜੀ ਨੇ ਚੱਕੇ, ਵਨ is smart city ਦੇ ਵਾਸਤੇ ਜਿਹੜਾ 950